ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਈ? ਜਿਹੜਾ ਅੱਜ ਆਪਣੇ ਘਰ ਦਾ ਤੇ ਫਾਰਮ ਦਾ ਜਿਹੜਾ ਕੰਮ ਆ ਉਹ ਆਲਮੋਸਟ ਸਾਰਾ ਕੰਪਲੀਟ ਹੋ ਗਿਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿਵੇਂ ਕਿਵੇਂ ਦਾ ਆਪਾਂ ਸੈਟਅਪ ਕੀਤਾ ਤੇ ਹੁਣ ਅੱਗੇ ਜਿਹੜੀ ਰੂਟੀਨ ਆ ਉਹ ਆਪਣੀ ਕਿਵੇਂ ਹੋਇਆ ਕਰੂਗੀ। ਤੇ ਬਾਕੀ ਜਿਹੜਾ ਵੀ ਆਪਾਂ ਨੂੰ ਬਈ ਘਿਓ ਦਾ ਰਿਸਪੌਂਸ ਮਿਲ ਰਿਹਾ, ਉਹ ਬਹੁਤ ਹੀ ਜ਼ਿਆਦਾ ਵਧੀਆ ਮਿਲ ਰਿਹਾ। ਮੈਨੂੰ ਇੰਨੀ ਉਮੀਦ ਨਹੀਂ ਸੀ ਵੀ ਆਪਣਾ ਜਿਹੜਾ ਕੰਮ ਆ ਉਹ ਇੰਨਾ ਜ਼ਿਆਦਾ ਵਧੀਆ ਹੋ ਜਾਊਗਾ। ਤੇ ਆਪਾਂ ਹੁਣ ਅੱਗੇ ਅੱਗੇ ਤੁਹਾਨੂੰ ਸਾਰਾ ਸ਼ੋਅ ਕਰਦੇ ਆ, ਦਿਖਾਉਣੇ ਆ, ਆਜੋ। ਇੱਧਰ ਆਪਾਂ ਹਾਲੇ ਕੱਚਾ ਰੱਖਿਆ ਹੈਗਾ, ਇਹ ਆਪਾਂ ਵੀਰੇ ਆਉਣ ਵਾਲੇ ਟਾਈਮ 'ਚ ਜਿਹੜਾ ਸਾਰਾ ਆਪਾਂ ਇਹਨੂੰ ਕੋਸ਼ਿਸ਼ ਕਰਾਂਗੇ ਪੱਕਾ ਕਰਨ ਦੀ। ਤੇ ਜਿਹੜਾ ਇੱਧਰ ਡੰਗਰਾਂ ਵਾਲੇ ਫਰਸ਼ ਦੇ ਨਾਲ ਨਾਲ ਆਪਾਂ ਇੱਧਰ ਵੀ ਇੱਕ ਹੋਰ ਛੋਟਾ ਜਿਹਾ ਫਰਸ਼ ਆ ਜਿਹੜਾ ਉਹ ਲਵਾਤਾ। ਜਿਹੜੀ ਹੁਣ ਇੱਥੇ ਟੋਕੀ ਵਾਲੀ ਮਸ਼ੀਨ ਪਈ ਆ, ਇਹ ਆਲਮੋਸਟ ਇੱਥੇ ਆ ਜਾਊਗੀ ਤੇ ਜਿਹੜੀ ਉੱਧਰ ਆਪਣੀ ਸਪੇਸ ਆ ਗਈ ਉਹ ਵੀ ਬਚ ਜੂਗੀ, ਤਾਂ ਜੋ ਉੱਥੇ ਇੱਕ ਦੋ ਮੱਝਾਂ ਜਾਂ ਗਾਵਾਂ ਆਪਾਂ ਹੋਰ ਰੱਖ ਸਕੀਏ। ਤੇ ਉਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਉਣੇ ਆ, ਇੱਧਰ ਹੁਣ ਸਾਰਾ ਇਹ ਆਪਾਂ ਉੱਚਾ ਕਰਾਤਾ, ਨਾਲ ਖੁਰਲੀਆਂ ਕਰਾਤੀਆਂ ਤੇ ਆਹ ਨਾਲ ਨਾਲ ਆਪਾਂ ਪੱਕਾ ਕਰਾ ਲਿਆ, ਕਿਉਂਕਿ ਇੱਧਰ ਆਪਣੇ ਕਟਰੂ ਵਗੈਰਾ ਵੀ ਬੰਨੇ ਜਾ ਸਕਦੇ ਨੇ ਧੁੱਪ 'ਚ। ਇਹ ਇੱਧਰ ਆਪਣੀ ਬਈ ਖੁਰਲੀ ਆ, ਇਹ ਖੁਰਲੀ ਚੱਕ ਕੇ ਇੱਥੇ ਰੱਖਾਂਗੇ ਕਟਰੂਆਂ ਵਾਸਤੇ। ਤੇ ਇਹ 'ਚ ਆਪਾਂ ਆਉਣ ਵਾਲੇ ਟਾਈਮ 'ਚ ਦੇਖਾਂਗੇ, ਪਾਣੀ ਦਾ ਪ੍ਰਬੰਧ ਵੀ ਇਹਦੇ 'ਚ ਆਪਾਂ ਰੱਖਾਂਗੇ। ਤੇ ਅੱਗੇ ਤੁਹਾਨੂੰ ਦਿਖਾ ਦਈਏ ਜੀ, ਇਹ ਜਿਹੜਾ ਸ਼ੈੱਡ ਪਾਇਆ ਇਹ ਆਪਾਂ ਹੁਣ ਪਾਇਆ ਹੈਗਾ। ਪਹਿਲਾਂ ਇੱਥੇ ਆਪਣੇ ਵਾਸ਼ਰੂਮ ਵਗੈਰਾ ਸੀਗੇ, ਉਹ ਸ਼ਿਫਟ ਕਰਕੇ ਆਪਾਂ ਉੱਧਰ ਕਰਤੇ, ਤਾਂ ਜੋ ਇਹ ਸਾਨੂੰ ਆਪਣੇ ਫਾਰਮ ਨੂੰ ਵਧਾਉਣ ਵਾਸਤੇ ਜਿਹੜੀ ਆਪਣੀ ਥਾਂ ਸੀਗੀ ਉਹ ਆਪਾਂ ਨੂੰ ਹੋਰ ਖੁੱਲ੍ਹ ਗਈ। ਉਹਦੇ ਵਿੱਚ ਆਪਾਂ ਨੂੰ ਇਹ ਫਾਇਦਾ ਵੀ ਹੋ ਗਿਆ, ਨਾ ਤਾਂ ਆਪਾਂ ਨੂੰ ਕੋਈ ਇੱਥੋਂ ਥਾਂ ਲੈਣੀ ਪਈ ਆ, ਤਾਂ ਆਪਾਂ ਨੂੰ ਕੁਛ ਨਹੀਂ ਕਰਨਾ ਪਿਆ। ਘਰ ਦੀ ਥੋੜ੍ਹੀ ਜਿਹੀ ਐਡਜਸਟਮੈਂਟ ਕਰਕੇ ਹੈ ਨਾ ਸਪੇਸ ਆਪਾਂ ਨੂੰ ਜ਼ਿਆਦਾ ਮਿਲ ਗਈ। ਤੇ ਇੱਧਰ ਆਪਣੀ ਪਾਣੀ ਵਾਲੀ ਖੇਲ ਆ, ਇਹ ਉੱਥੇ ਦੀ ਉੱਥੇ ਹੀ ਪਈ ਰੱਖੀ ਆਪਾਂ ਨੇ, ਤਾਂ ਜੋ ਪਸ਼ੂਆਂ ਨੂੰ ਸਿੱਧਾ ਹੁਣ ਡਾਇਰੈਕਟ ਇੱਥੇ ਪਾਣੀ ਪਿਆ ਕੇ ਇੱਥੇ ਬੰਨ੍ਹ ਦਿਆ ਕਰਾਂਗੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹ ਦੇਖਾਂਗੇ ਜਿਹੜਾ ਪਾਣੀ ਦਾ ਪ੍ਰਬੰਧ ਆ ਉਹ ਆਪਣਾ ਉੱਥੇ ਹੀ ਕਰਿਆ ਜਾਵੇ। ਵੈਸੇ ਤਾਂ ਜਿਹੜੀਆਂ ਆਪਾਂ ਨੇ ਖੁਰਲੀਆਂ ਬਣਾਈਆਂ ਨੇ ਉਹ ਪਾਣੀ ਵਾਲੀਆਂ ਵੀ ਬਣਾਈਆਂ ਨੇ, ਆਪਾਂ ਉਹਨਾਂ ਦੇ ਵਿੱਚ ਪਾਣੀ ਕਦੇ ਵੀ ਛੱਡ ਸਕਦੇ ਆਂਗੇ। ਇਹ ਆਪਾਂ ਇੱਕ ਐਕਸਟਰਾ ਪੁਆਇੰਟ ਰੱਖਿਆ, ਬਾਈ ਚਾਂਸ ਕਦੇ ਬਾਰਿਸ਼ ਦੇ ਟਾਈਮ ਦੇ ਵਿੱਚ ਕੋਈ ਹੋਰ ਕਿਸੇ ਪ੍ਰੋਬਲਮ ਕਰਕੇ ਵੀ ਮੈਸਾਂ ਗਾਵਾਂ ਨਾ ਖੋਲ੍ਹੀਆਂ ਜਾ ਸਕਣ, ਤਾਂ ਆਪਾਂ ਇਹਨਾਂ ਨੂੰ ਪਾਣੀ ਦਾ ਪ੍ਰਬੰਧ ਆ ਜਿਹੜਾ ਉੱਥੇ ਹੀ ਕਰ ਸਕਦੇ ਹਾਂ। ਇਹ ਹੁਣ ਉੱਚਾ ਕਰਕੇ ਸਾਰਾ ਆਪਾਂ ਇਹ ਸੈਟਅਪ ਸਾਰਾ ਕਰ ਲਿਆ, ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਹੋ ਗਿਆ। ਹੁਣ ਆਪਣਾ ਜਿਹੜਾ ਅੱਗੇ ਦਾ ਜਿਹੜਾ ਪਲਾਨ ਆ ਉਹ ਸਾਡਾ ਕੀ ਪਲਾਨ ਹੈਗਾ, ਹੁਣ ਅਸੀਂ ਇਹ ਕੋਸ਼ਿਸ਼ ਕਰਾਂਗੇ ਵੀ ਹੁਣ ਵੱਧ ਤੋਂ ਵੱਧ ਮੱਝਾਂ ਗਾਵਾਂ ਲਿਆਂਦੀਆਂ ਜਾਣ। ਕੋਸ਼ਿਸ਼ ਇਹੀ ਕਰਾਂਗੇ ਵੀ ਹਰ 2 ਜਾਂ 3 ਮਹੀਨਿਆਂ ਬਾਅਦ ਅਸੀਂ ਇੱਕ ਮੱਝ ਲੈ ਕੇ ਆਈਏ। ਜ਼ਿਆਦਾ ਕੋਈ ਸਿਰ 'ਤੇ ਬਰਡਨ ਵੀ ਨਹੀਂ ਪਾਉਣਾ ਹੈਗਾ, ਕਿਉਂਕਿ ਕੰਮ ਆ ਜਿਹੜਾ ਆਪਣਾ ਬਹੁਤ ਹੀ ਵਧੀਆ ਚੱਲ ਰਿਹਾ ਹੈਗਾ ਤੇ ਆਪਾਂ ਨੂੰ ਬਹੁਤ ਹੀ ਚੰਗਾ ਰਿਸਪੌਂਸ ਮਿਲ ਰਿਹਾ। ਜਿਵੇਂ ਜਿਵੇਂ ਆਪਣੇ ਕੰਮ ਦੀ ਡਿਮਾਂਡ ਵੱਧਦੀ ਜਾਊਗੀ, ਉਵੇਂ ਉਵੇਂ ਅਸੀਂ ਆਪਣੇ ਕੰਮ ਨੂੰ ਅੱਗੇ ਵਧਾਉਂਦੇ ਜਾਵਾਂਗੇ। ਠੀਕ ਹੈ ਜੀ। ਤੇ ਇੱਧਰ ਫਿਲਹਾਲ ਤਾਂ ਹਾਲੇ ਆਪਣੇ ਕਟਰੂ ਵਗੈਰਾ ਖੜ੍ਹੇ ਨੇ, ਪਰ ਹੁਣ ਜਦੋਂ ਆਪਣੇ ਕੋਲ ਮੱਝਾਂ ਆ ਗਈਆਂ ਹਨਾ, ਹੋਰ ਆਪਾਂ ਲੈ ਆਏ, ਤਾਂ ਹੁਣ ਅੱਗੇ ਦਾ ਅਸੀਂ ਕੀ ਪਲਾਨ ਸੋਚਿਆ ਵੀ ਜਿਹੜਾ ਇਹ ਵਾਲਾ ਗਾ, ਇਹ ਸਾਰਾ ਰੋਸ਼ਨਦਾਨ ਜਿਹਾ ਹੈਗਾ, ਇੱਥੇ ਅਸੀਂ ਇੱਕ ਖੁਰਲੀ ਬਣਾਵਾਂਗੇ ਤਾਂ ਜੋ ਜਿਹੜੇ ਕਟਰੂ ਨੇ ਉਹ ਸਾਰੇ ਇੱਥੇ ਸੈੱਟ ਹੋ ਸਕਣ। ਆਉਣ ਵਾਲੇ ਟਾਈਮ 'ਚ ਇਹ ਵੀ ਦੇਖਾਂਗੇ ਵੀ ਜਿਹੜੀ ਆਹ ਜਗ੍ਹਾ ਗੀ, ਜਿਹੜੀ ਤੁਸੀਂ ਦੇਖ ਰਹੇ ਹੋ ਜਿੱਥੇ ਟੈਂਕੀ ਵੀ ਆ, ਟੱਬ ਵਗੈਰਾ ਪਏ ਨੇ, ਇੱਥੇ ਵੀ ਅਸੀਂ ਇੱਕ ਐਡਜਸਟਮੈਂਟ ਰੱਖਾਂਗੇ ਖੁਰਲੀ ਦੀ, ਤਾਂ ਜੋ ਆਪਾਂ ਨੂੰ ਜਗ੍ਹਾ ਦਾ ਹੀਲਾ ਆਪਣੇ ਕੋਲ ਹਲੇ ਹੈਗਾ ਇੱਥੇ, ਆਪਾਂ ਨੂੰ ਹੋਰ ਕਿਤੇ ਪੈਸੇ ਲਾਉਣ ਦੀ ਲੋੜ ਨਾ ਪਵੇ। ਜਿਵੇਂ ਜਿਵੇਂ ਅੱਗੇ ਕੰਮ ਵੱਧਦਾ ਜਾਊਗਾ, ਆਪਾਂ ਜਗ੍ਹਾ ਦਾ ਵੀ ਉਹ ਹਿਸਾਬ ਨਾਲ ਐਡਜਸਟਮੈਂਟ ਆ ਜਿਹੜੀ ਉਹ ਕਰਦੇ ਜਾਵਾਂਗੇ। ਤੇ ਤੁਹਾਨੂੰ ਇੱਧਰ ਦਿਖਾਉਣੇ ਆਗੇ। ਫਿਲਹਾਲ ਆਪਣੇ ਕੋਲ ਇਹ ਪਸ਼ੂ ਨੇਗੀਆਂ, ਚਾਰ ਆਪਣੇ ਕੋਲ ਮੱਝਾਂ ਨੇ, ਇੱਕ ਗਾਂ ਗੀ, ਬਾਕੀ ਇੱਧਰ ਜਿਹੜੇ ਕਟਰੂ ਨੇ, ਵੱਛੀਆਂ ਨੇ, ਕੱਟੇ ਨੇ, ਇੱਕ ਵੱਡੀ ਕੱਟੀ ਹੈਗੀ ਇੱਧਰ, ਇਹ ਖੜੇ ਨੇ ਹਨਾ। ਤੇ ਇੱਧਰ ਜਿਹੜਾ ਆਪਣੇ ਕੀ ਕਹਿੰਦੇ ਹਰੇ ਚਾਰੇ ਵਾਸਤੇ ਆ, ਉੱਧਰ ਆਪਣਾ ਤੂੜੀ ਵਾਲਾ ਘਰ ਹੈਗਾ, ਉਹਦੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਿਹੜਾ ਆਪਣਾ ਤੂੜੀ ਵਾਲਾ ਘਰ ਆ, ਉਹ ਨਾਲ ਹੀ ਇਹਦੇ ਜਿਹੜੀ ਐਡਜਸਟਮੈਂਟ ਹੋਈ ਵੀ ਆ। ਮੀਂਹ ਕਣੀ ਦੇ ਵਿੱਚ ਸਾਨੂੰ ਉਹਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ, ਨਾ ਸਾਡਾ ਟਾਈਮ ਵੇਸਟ ਹੁੰਦਾ। ਸਿੱਧਾ ਟੋਕਾ ਕਰਕੇ ਉੱਥੋਂ ਹੀ ਜਿਹੜੀ ਤੂੜੀ ਵਗੈਰਾ ਅਸੀਂ ਕੱਢ ਕੇ ਪਾ ਦਿੰਦੇ ਹਾਂ, ਨਾਲ ਹੀ ਉੱਥੇ ਅਸੀਂ ਆਪਣੇ ਜਿਹੜੇ ਕੱਖ ਨੇਗੇ ਉਹ ਰਲਾ ਦਿੰਦੇ ਹੈਗੇ। ਸ਼ੈੱਡ ਜਿਹੜਾ ਆਹ, ਇਹ ਆਪਾਂ ਹੁਣ ਇੱਧਰ ਨਵਾਂ ਬਣਾਇਆ ਹੈਗਾ। ਪਹਿਲਾਂ ਅਸੀਂ ਤਾਂ ਇਹ ਵੀ ਸੋਚਿਆ ਵੀ ਚੱਲ ਉੱਥੇ ਤੱਕ ਸ਼ੈੱਡ ਪਾ ਦਈਏ, ਪਰ ਉਹ ਸਾਡਾ ਪਲਾਨ ਆ ਜਿਹੜਾ ਫਿਰ ਆ ਕੈਂਸਲ ਹੋ ਗਿਆ ਵੀ ਚੱਲ ਜਿੰਨੀ ਕੁ ਸਾਨੂੰ ਹਲੇ ਲੋੜ ਆ, ਆਪਾਂ ਸਿਰਫ ਓਨਾ ਕੁ ਕਰ ਰਹੇ ਹਾਂ, ਫਾਲਤੂ ਪੈਸਾ ਨਹੀਂ ਆਪਾਂ ਲਾ ਰਹੇ। ਪੈਸਾ ਆਪਾਂ ਲਾਵਾਂਗੇ ਮੱਝਾਂ ਗਾਵਾਂ ਤੇ, ਜਿਹਤੋਂ ਆਪਾਂ ਨੂੰ ਇਨਕਮ ਹੋਊਗੀ, ਠੀਕ ਹੈ ਜੀ। ਤੇ ਫਿਰ ਹੌਲੀ ਹੌਲੀ ਆਪਣੇ ਕੰਮ ਨੂੰ ਸਟੈਬਲਿਸ਼ ਕਰਦੇ ਆਪਾਂ ਜਾਵਾਂਗੇ ਤੇ ਜਿਵੇਂ ਜਿਵੇਂ ਆਪਣਾ ਕੰਮ ਵੱਧਦਾ ਜਾਊਗਾ, ਕੋਸ਼ਿਸ਼ ਕਰਾਂਗੇ ਕਿਤੇ ਸ਼ਹਿਰ ਦੇ ਵਿੱਚ ਫਿਰ ਕੋਈ ਜੁਗਾੜਮੈਂਟ ਦੇਖਾਂਗੇ, ਡੇਅਰੀ ਵਗੈਰਾ ਦਾ, ਕੋਈ ਸਵੀਟਸ ਵਗੈਰਾ ਦਾ। ਉਹ ਹਲੇ ਗੱਲਾਂ ਦੂਰ ਨੇ, ਪਰ ਪਹਿਲਾਂ ਆਪਾਂ ਆਪਣੀਆਂ ਜੜ੍ਹਾਂ ਨੇ ਜਿਹੜੀਆਂ ਉਹ ਮਜ਼ਬੂਤ ਕਰ ਰਹੇ ਹੈਗੇ। ਤਾਂ ਜਿਵੇਂ ਜਿਵੇਂ ਕੰਮ ਦੀ ਡਿਮਾਂਡ ਆਪਾਂ ਨੂੰ ਮਿਲੀ ਜਾਊਗੀ, ਆਪਾਂ ਉਵੇਂ ਉਵੇਂ ਕੰਮ ਨੂੰ ਵਧਾਈ ਜਾਵਾਂਗੇ। ਬਾਕੀ ਆਪਾਂ ਜਿਹੜਾ ਵੀ ਕੰਮ ਕਰਦੇ ਹਾਂ, ਕੋਈ ਘਿਓ ਆ, ਦੁੱਧ ਦਾ, ਬਿਲਕੁਲ ਵੀਰੇ ਇਮਾਨਦਾਰੀ ਨਾਲ ਕਰਦੇ ਹਾਂ, ਚਾਹੇ ਉਹ ਘਰਾਂ 'ਚ ਪੈਂਦਾ, ਚਾਹੇ ਜਿੰਨਾ ਵੀ ਥੋੜ੍ਹਾ ਬਚ ਜਾਂਦਾ ਘਿਓ ਕੱਢ ਲੈਂਦੇ ਹਾਂ। ਬਾਕੀ ਜਿਹੜਾ ਥੋੜ੍ਹਾ ਬਹੁਤਾ ਹੋਰ ਬਚ ਜਾਂਦਾ ਉਹ ਅਸੀਂ ਕਈ ਕਈ ਵਾਰੀ ਡੇਅਰੀ 'ਚ ਵੀ ਪਾ ਦਿੰਦੇ ਹਾਂ। ਡੇਅਰੀ 'ਚ ਵੀ ਆਪਾਂ ਯਾਰ ਬਿਲਕੁਲ ਪਿਓਰ ਤੇ ਖਰਾ ਦੁੱਧ ਪਾਉਂਦੇ ਹਾਂ। ਅਸੀਂ ਇਹ ਸੋਚ ਕੇ ਕੰਮ ਨਹੀਂ ਕਰਦੇ ਹੈਗੇ ਵੀ ਜਾਂ ਕਿਸੇ ਕੋਈ ਮਿਲਾਵਟ ਵਗੈਰਾ ਕਰਕੇ, ਹੈ ਨਾ। ਤਾਂ ਇਮਾਨਦਾਰੀ ਨਾਲ ਹੀ ਕੰਮ ਕਰਾਂਗੇ, ਸ਼ੁਰੂ ਤੋਂ ਇਮਾਨਦਾਰੀ ਨਾਲ ਹੀ ਕਰਦੇ ਆ ਰਹੇ ਹਾਂ। ਤਾਂ ਜਿਹੜੀ ਇਮਾਨਦਾਰੀ ਆ, ਇਹ ਇੱਕ ਬਹੁਤ ਵੱਡਾ, ਕੀ ਕਹਿੰਦੇ, ਆਪਣਾ ਹੁਨਰ ਹੈਗਾ, ਜਿਹੜਾ ਤੁਹਾਨੂੰ ਇੱਕ ਕੰਮ ਨੂੰ ਇੱਕ ਚੰਗੇ ਲੈਵਲ ਦੇ ਉੱਪਰ ਲੈ ਕੇ ਜਾਂਦਾ ਹੈਗਾ। ਤਾਂ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਿੰਨਾ ਵੀ ਆਪਾਂ ਸਾਰਾ ਇਹ ਸੈਟਅਪ ਲਾਇਆ ਹੈਗਾ, ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕੋਈ ਕਿਤੇ ਕਮੀ ਪੇਸ਼ੀ ਤਾਂ ਨਹੀਂ ਹੈਗੀ। ਜੇ ਕਮੀ ਪੇਸ਼ੀ ਹੈਗੀ ਆ ਤਾਂ ਉਹ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਧੰਨਵਾਦ ਜੀ, thank you. Sidhu Dairy Farm.